ਵੀ ਮੇਰਾ ਰਾਤਾ ਜੀ ਤੇ ਨਗਰੀ ਮਠਾਈ ਦੀ ਪੂਰੀ ਪਟਾਲੇ ਦੇ ਵਿੱਚ ਇੱਕ ਕੰਮ ਥੋੜੀ ਹੈ ਕੰਮ ਬੀਜ਼ਨਸ ਬੰਦ ਕਰਕੇ ਚਾਬੀਆਂ ਦੇ ਦੇਣੀ ਐ ਐਸਐਸਪੀ ਸਾਹਿਬ ਨੂੰ ਕਹਿੰਦੀ ਆ ਤਾਂ ਫਿਰ ਆਈਸੀਆਰ ਕੋ ਲੈ ਕੇ ਰਾਤ ਤੱਕ ਕੰਮ ਕਰੀਏ ਤਾਂ ਇੱਦਾਂ ਲੁੱਟਾ ਖਵਾ ਹੁੰਦਾ ਬੇ ਬਿੱਤ ਕੰਮ ਕਰ ਗਏ ਹੀ ਹੋਸਲਾ ਸਾਹਿਬ ਪਤਾ ਤੁਹਾਨੂੰ ਕੋਣ ਆਂ ਆ ਜੀ ਮੈਂ ਪਟਾਲੇ ਦਾ ਅੰਮੋਲ ਆਈਸਕ੍ਰੀਮ ਡਿਸਟ੍ਰੀਬਿਊਟਰ ਆ ਨਾਲ ਮੇਰਾ ਕੋਲ ਡਰਿੰਕ ਦਾ ਹੋਲਸੇਲ ਦਾ ਕੰਮ ਆ ਮੇਰੀ ਦੁਕਾਨ ਦੇ ਅੰਦਰ ਜਾ ਕੇ ਦੇਖੋ ਕਿੰਨਾ ਮਾਲ ਮੇਰੇ ਕੋਲ ਹੈ ਜੀ ਕੋਈ ਕੰਮ میں جو کچھ بھی کر رہا ہوں میں جو کچھ بھی کر رہا ہوں اللہ تعالی اللہ تعالی چلو آگے چلتے ہیں چلو اللہ آگے چلتے ہیں چلو اللہ آگے چلتے ہیں چلو آگے چلتے ہیں ਕਿ ਬਿਹਾਰ ਇਹਦੇ ਬਿਹਾਰ ਨਾਲ ਜਦਾ ਹੋ ਗਿਆ ਇਹਨੇ ਦਿਹਾੜੇ ਲੋਕ ਕੋ ਇੰਨੇ ਦਿਹਾੜੇ ਇਹਨੇ ਦਿਹਾੜੇ ਲੋਕ ਖੋ ਜੀ ਐ ਬਹੁਤ ਗੱਲ ਕਰੀ ਲਿਆ ਹਾਂ ਇਹਨੇ ਏਸ਼ਕੋਤਲਾ ਹਾਂ ਜੀ ਏਸ਼ਕੋਤਲਾ ਅਮ ਉਹਲਾ ਇਸਕੇਮ ਡਿਸਟ੍ਰੀਬਿਊਟਰ ਬਟਾਲਾ ਨਾਲ ਮੇਰਾ ਕੋਲ ਡਰਿੰਕ ਦਾ ਕੰਮ ਆ ਖੁੱਲ ਸਿਰਦਾ ਮੈਂ ਅਮੂਲ ਆਈਸਕ੍ਰੀਮ ਡਿਸਟ੍ਰੀਬਿਊਟਰ ਆ ਸਰ ਬਟਾਲੇ ਦਾ ਜੀ ਨਾਲ ਮੇਰੇ ਕੋਲਡ ਡਰਿੰਕ ਦਾ ਮੇਰਾ ਹੋਲਸੇਲ ਦਾ ਕੰਮ ਹੈ ਬਟਾਲੇ ਦੇ ਵਿੱਚ ਜੀ ਅੱਜ ਬਟਾਲੇ 'ਚ ਮੈਂ ਸਰ ਦੇਖੋ ਅਸੀਂ ਤਾਂ ਅੱਗੇ ਡਰਦੇ ਮਾਹੌਲ 'ਚ ਕੰਮ ਕਰ ਰਹੇ ਹਾਂ ਪਰ ਇੰਨਾ ਗੰਦਾ ਕੰਮ ਹੋਇਆ ਅੱਜ ਬਟਾਲੇ ਦੇ ਵਿੱਚ ਮੈਂ ਇੱਕ ਗੱਲ ਕਹਾਂਗਾ ਤੁਹਾਡੇ ਮਾਦਿਆਂ ਦੇ ਆਪਣੇ ਭਰਾਵਾਂ ਨੂੰ ਤੇ ਸਾਰੇ ਦੁਕਾਨਾਂ ਬੰਦ ਕਰ ਦੇ ਚਾਬੀ ਐਸਐਸਪੀ ਸਾਹਿਬ ਤੇ ਐਮਐਲਏ ਸਾਹਿਬ ਨੂੰ ਦੇ ਦਿਓ ਕਿਉਂਕਿ ਅਸੀਂ ਇੱਥੇ ਸੇਫ ਨਹੀਂ ਐ ਮੈਂ ਸੀਐਮ ਸਾਹਿਬ ਨੂੰ ਵੀ ਤੁਹਾਡੇ ਮਾਦਿਆਂ ਤੋਂ ਕਹਾਂਗਾ ਕਿ ਦਿਨ ਦਿਹਾੜੇ ਦਿਨ ਦਿਹਾੜੇ ਸ਼ਾਮ 6 ਵਜੇ ਮੈਂ ਮਾਲ ਆਪਣਾ ਲਾਇਆ ਮੈਂ ਬਾਜ਼ਾਰ ਚ ਕਲੈਕਸ਼ਨ ਕਰਨਿਆ ਪੇਮੈਂਟਾਂ ਦੀ ਘੱਟੋ ਘੱਟ 4 ਤੋਂ 5 ਲੱਖ ਮੇਰੇ ਗੇਮ ਚ ਕਲੈਕਸ਼ਨ ਸੀਗੀ ਮੇਰੀ ਮੈਂ ਕਰਕੇ ਇਥੋਂ ਆਪਣੇ ਵੱਲ ਜਾ ਰਿਹਾ ਅੱਗੇ ਕਲੈਕਸ਼ਨ ਕਰਨ ਵਾਸਤੇ ਇੱਥੇ ਇੱਕ ਬੰਟੀ ਨਾਮ ਦਾ ਬੰਦਾ ਜਿਹੜਾ ਕੋਲਡ ਡਰਿੰਕ ਦਾ ਕੰਮ ਕਰਦਾ ਵਾ ਇੱਥੇ ਬਟਾਲੇ ਦੇ ਵਿੱਚ ਨਾਲ ਰਾਜਾ ਰਾਜਾ ਨਾਮ ਆ ਕਨਵਨ ਰੋਡ ਦੇ ਵਿੱਚ ਉਹਨਾਂ ਨੇ ਰੇਖੀ ਕੀਤੀ ਹੋएगी ਮੇਰੇ ਦੀ ਮੇਰੇ ਮਗਰ 10 ਤੋਂ 15 ਬੰਦੇ ਲੈ ਕੇ ਮੇਰੇ ਮਗਰ ਆ ਗਏ ਨੇ ਇੱਥੇ ਮੈਨੂੰ ਗੱਡੀ ਦੇ ਵਿੱਚ ਆ ਕੇ ਮਾਰਨ ਨੂੰ ਪਏ ਨੇ ਇਹਨਾਂ ਨੇ ਮੇਰਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਮੇਰੇ ਕੋਲੋਂ ਜਿੰਨਾ ਕੈਸ਼ ਸੀਗਾ ਉਹ ਖੋਲਿਆ ਮੇਰੇ ਕੋਲ ਜਦ ਮੇਰੀ ਗੱਡੀ ਦੀ ਚਾਬੀ ਖੋਣ ਦੀ ਕੋਸ਼ਿਸ਼ ਕੀਤੀ ਆ ਮੈਨੂੰ ਬਾਹਰ ਛੁਟਣਾ ਚਾਇਆ ਮੈਂ ਨਿਕਲਿਆ ਨਹੀਂ ਮੈਂ ਆਪਣੀ ਗੱਡੀ ਦੀ ਚਾਬੀ ਉਹਨਾਂ ਕੋ ਖੋਈ ਐ ਮੈਨੂੰ ਮਾਰਿਆ ਕੋ ਕਿਹਾ ਵਾ ਪਰ ਮੈਂ ਇੱਕੋ ਇੱਕ ਜੀ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਨੂੰ ਵੀ ਕਿ ਇਹਨੇ ਘੰਟੇ ਹੋ ਗਏ ਸਭ ਇਨਸੀਡੈਂਟ ਹੋਏ ਨੂੰ ਹਜੇ ਤੱਕ ਐਫ ਆਈ ਆਰ ਨਹੀਂ ਦਰਜ ਹੋਈ ਬਟਾਲੇ ਚ ਕੀ ਮਾਹੌਲ ਹੈ ਬਟਾਲੇ ਦਾ ਮੈਂ ਐਸ ਐਸ ਪੀ ਸਾਹਿਬ ਨੂੰ ਪਰਸਨਲੀ ਫੋਨ ਤੇ ਗੱਲ ਕੀਤੀ ਹੈ ਐਮ ਐਲ ਏ ਸਾਹਿਬ ਨਾਲ ਮੇਰੀ ਗੱਲ ਹੋਈ ਹੈ ਉਹ ਕਹਿੰਨੇ ਮੈਂ ਮੌਕੇ ਤੇ ਪੁਲਿਸ ਭੇਜਣਾ ਹੁਣ ਆ ਕੇ ਮੇਰੇ ਬਿਆਨ ਲੈ ਗਏ ਨੇ ਮੈਂ ਇੱਕੋ ਮੰਗ ਕਰਨਾ ਸਾਰਿਆਂ ਕੋ ਡੀ ਸੀ ਸਾਹਿਬ ਨੇ ਵੀ ਕਹਿੰਨਾ ਐ ਐਸ ਐਸ ਪੀ ਸਾਹਿਬ ਨੇ ਵੀ ਕਹਿੰਨਾ ਅਗਰ ਉਹ ਸਾਡੀ ਪ੍ਰੋਟੈਕਸ਼ਨ ਨਹੀਂ ਕਰ ਸਕਦੇ ਕਲੀਅਰ ਕਹਿ ਦਿਓ ਦੁਕਾਨਾ ਬੰਦ ਕਰ ਦਿਓ ਅਸੀਂ ਕੰਮ ਨਹੀਂ ਕਰਾਂਗੇ ਮੈਂ ਪਿਛਲੇ ਸਾਲ ਬਾਜੀ ਤੁਹਾਨੂੰ ਦੱਸਣਾ ਚਾਹਾਂਗਾ ਕਟੋ ਕਟ 18 ਤੋਂ 20 ਲੱਖ ਰੁਪਇਆ GST ਦਿੱਤਾ ਮੈਂ ਗਵਰਨਮੈਂਟ ਨੂੰ ਕਾਦੇ ਵਾਸਤੇ ਦਿੱਤਾ ਆਹ ਕਰਾਂ ਲਈ ਆਪਣਾ ਆਹ ਕੱਪੜੇ ਬਣਾਣ ਲਈ ਇਹ ਵਾ ਪੰਜਾਬ ਇਹ ਬਿਹਾਰ ਨੂੰ ਵੀ ਮਾੜਾ ਹੋ ਗਿਆ ਮੁੱਖ ਮੰਤਰੀ ਸਾਹਿਬ ਸੀਐਮ ਸਾਹਿਬ ਬਾਹਰ ਨਿਕਲੋ ਸੌ ਸੌ ਗੰਦਮ ਆਪਣੇ ਨਾਂ ਨਾ ਰੱਖੋ ਵਪਾਰੀਆਂ ਨੂੰ ਦਿਓ ਜਿਹੜੇ ਤੁਹਾਡੀਆਂ ਤਨਖਾਹਾਂ ਦੇਣ ਦੇ ਨੇ ਇੱਥੇ ਭੁੱਖੇ ਮਰਨ ਦੇ ਅਸੀਂ ਕੰਮ ਸਾਡੇ ਨਹੀਂ ਹੈਗੇ ਆਪ ਮਿਹਨਤਾਂ ਕਰ ਰਹੇ ਨੇ ਗੱਟੀਆਂ ਚਲਾਣ ਦੇ ਆ ਤੁਸੀਂ ਇਹ AC ਵਾਲੇ ਕਮਰੇਾਂ 'ਚ ਬਹਿਣਦੇ ਹੋ ਬਟਾਲੇ ਦੇ ਵਿੱਚ ਇੰਨਾ ਬੁਰਾ ਹਾਲ ਹੋ ਚੁੱਕਾ ਵਾ ਜੇ ਤੁਸੀਂ ਨਹੀਂ ਪ੍ਰੋਟੈਕਸ਼ਨ ਕਰ ਸਕਦੇ ਕਲੀਅਰ ਕਹੋ ਮੈਂ ਤੁਹਾਨੂੰ ਕਲੀਅਰ ਕਹਿੰਦਾ ਜੇ ਸਿੱਧੇ ਸਟੇਟਮੈਂਟ ਦਿਓ ਮੈਂ ਪੰਜਾਬ ਨਹੀਂ ਸੰਭ ਸਕਦਾ ਪੰਜਾਬ 'ਚ ਗੁੰਡਾ ਰਾਜ ਹੋ ਗਿਆ ਹੈ ਜਾਂ ਤੇ ਮੈਨੂੰ FIR ਦਿਓ ਬੰਦੇ ਹੁਣੇ ਅੰਦਰ ਦਿਓ ਨਹੀਂ ਤਾਂ ਸਟੇਟਮੈਂਟ ਦਿਓ ਕਿ ਵਪਾਰੀ ਪੰਜਾਬ ਛੱਡ ਦੇਵੇ ਉਦਾਂ ਤੁਸੀਂ ਕਹਿੰਦੇ ਹੋ ਬਾਹਰੋਂ ਕੰਮ ਕਰਨਾ ਹੋ ਇੱਥੇ ਪੰਜਾਬ 'ਚ ਅਵੇ ਇੱਥੋਂ ਦੇ ਅਧਰ ਬਚਾ ਲਓ ਮੇਰਾ ਦੇਸ ਉਹ ਜੀ ਕਰਦਾ ਬੰਦਾ ਛੱਡ ਦਵਾ ਕਿ ਬਾਹਰਲੀ ਕੰਟਰੀ ਚਲ ਜਾ ਤੂੰ ਆਦੀ ਰਾਖੀ ਵੀ ਨਹੀਂ ਕਰ ਸਕਦਾ ਸਰ ਮੈਂ ਇਹੋ ਹੀ ਗੱਲ ਤੇ ਰੋਣਾ ਪਿਆ ਅਸੀਂ ਇਹ ਸਰਕਾਰ ਲਿਆਂਦੀ ਸੀ ਮੈਂ ਤੁਹਾਨੂੰ ਮੇਰੇ ਕੋ ਵੀਡੀਓ ਹੈ ਮੈਂ ਕੇਜਰੀਵਾਲ ਸਾਹਿਬ ਨੂੰ ਕਿਹਾ ਸੀਗਾ ਕਿ ਵਪਾਰੀ ਡਰ ਦੇ ਮਾਹੌਲ ਚ ਕੰਮ ਕਰ ਰਿਹਾ ਹੈ ਵਪਾਰੀ ਨੂੰ ਪ੍ਰੋਟੈਕਸ਼ਨ ਚਾਹੀਦੀ ਹੈ ਉਹਨਾਂ ਨੇ ਕਿਹਾ ਇਹ ਵਪਾਰੀ ਨੂੰ ਪ੍ਰੋਟੈਕਸ਼ਨ ਦੇਾਂਗੇ ਇੱਥੇ ਤੇ ਉਹਨਾਂ ਨੇ ਆਪਣੇ ਬੰਦਿਆਂ ਨੂੰ ਪ੍ਰੋਟੈਕਸ਼ਨ ਦੇ ਦਿੱਤੀ ਆ ਜੋ ਹਾਲ ਅੱਜ ਮੇਰਾ ਹੋਇਆ ਜੀ ਮੈਂ ਨਹੀਂ ਸਮਝਦਾ ਕਿ ਬਟਾਲੇ ਦੇ ਕਿ ਪਬਲਿਕ ਨੂੰ ਕੰਮ ਕਰਨਾ ਚਾਹੀਦਾ ਹੌਸਲਾ ਸਾਹਿਬ ਕਿਹਰੇ ਹਥਿਆਰਾਂ ਦੇ ਨਾਲ ਹਮਲਾ ਹੋਇਆ ਤੁਹਾਡੇ ਸਰ ਮੈਨੂੰ ਆ ਕੇ ਉਹਨਾਂ ਨੇ ਚਪੇੜਾਂ ਮਾਰੀਆਂ ਮੈਨੂੰ ਉਹਨਾਂ ਕੋ ਲੋਹੇ ਦਾ ਕੋ ਕੜਾ ਗੁੜਾ ਬਾਹਰ ਹੈ ਉਹ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਮੈਂ ਆਪਣੇ ਆਪ ਨੂੰ ਬਚਾਇਆ ਮੇਰੀ ਗੱਡੀ ਦੇ ਅੰਦਰ ਰੱਸਾ ਬਿਆਨ ਹੈ ਮੇਰਾ ਮੇਰਾ ਰੱਸਾ ਬਿਆ ਜਿੰਨਾ ਮੈਂ ਆਪਣੀ ਬੰਨਣਾ ਵਾ ਆ ਰੱਸਾ ਉਹਨਾਂ ਮੇਰਾ ਗਲਾ ਘੋਟਣ ਨੂੰ ਭੇਜ ਨੇ ਹੈਲੋ ਇਹਨਾਂ ਮੇਰਾ ਗਲਾ ਘੋਟਣ ਨੂੰ ਭੇਜ ਨੇ ਓ ਆ ਰਸਾ ਮੇਰਾ ਸਮਾਨ ਬੰਦਨ ਵਾਲਾ ਦੂਜੀ ਵਾਰੀ ਚੋਂ ਆਕੇ ਮੇਰਾ ਗਲਾ ਘੋਟਣ ਨੂੰ ਪਈ ਨੇ ਕਿ ਐ ਚੰਨੇ ਅਸੀਂ ਕੰਮ ਕਰਨ ਲਈ ਦੇਖੋ ਮੈਂ ਬਟਾਲੇ ਚ ਕੰਮ ਕਰ ਰਿਹਾ ਜੇਕਰ ਮੈਂ ਸਸਤਾ ਸਮਾਨ ਦੇ ਰਿਹਾ ਉਹ ਮੈਨੂੰ ਵਾਰਾ ਖਾਂਦਾ ਮੈਂ ਦਿੰਦਾ ਮੈਂ ਕਿਸੇ ਨੂੰ ਕੋ ਤੰਗ ਨਹੀਂ ਕਰ ਰਿਹਾ ਮੈਂ ਜੀਐਸਟੀ ਦੇ ਮਾਲ ਮੰਗਾਨਾ ਬਿੱਲ ਤੇ ਮਾਲ ਮੰਗਾਨਾ ਬਿੱਲ ਤੇ ਮਾਲ ਵੇਚਣਾ ਇਹ ਕਾਰਵਾਈ ਦੀ ਮੰਗ ਕਰਦੀਓ ਸਰ ਮੈਂ ਪ੍ਰਸ਼ਾਸਨ ਤੋਂ ਇੱਕੋ ਗੱਲ ਕਹਾਂਗਾ ਇੱਕ ਤਾਂ ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਦੂਸਰਾ ਉਹਨਾਂ ਬੰਦਿਆਂ ਨੂੰ ਫੜ ਕੇ ਹੁਣੇ ਅੰਦਰ ਡਿੱਟਾ ਜਾਵੇ ਮੈਨੂੰ ਐਫਆਈਆਰ ਦੀ ਕਾਪੀ ਦਿੱਤੀ ਜਾਵੇ ਜੋ ਬੰਦੀ ਕਾਰਵਾਈ ਆ ਉਹਨਾਂ ਨੇ ਪੂਰੀ ਕੀਤੀ ਹੈ ਮੇਰੇ ਪੈਸੇ ਖੋ ਕੇ ਲਾਗੇ ਨੇ ਮੇਰੀ 4 ਤੋਂ 5 ਤੋਂ ਲੈ ਸਰ 4 ਤੋਂ 5 ਲੱਖ ਰੁਪਈਆ ਮੇਰ ਕੋ ਮੇਰੇ ਮੇਰੀ ਕਲੈਕਸ਼ਨ ਹੈ ਮੇਰ ਕੋ ਮੈਂ ਅਮੂਲ ਡਿਸਟ੍ਰੀਬਿਊਟਰ ਆ ਵੇਖੋ ਇਸ ਵਲੇ ਇਸ ਵਲੇ ਮੇਰੀ ਆਈਸਕ੍ਰੀਮ ਦਾ ਸੀਰਿਆ ਚੱਲ ਰਿਹਾ ਮੈਂ ਇਹਨਾਂ ਨੂੰ ਵੀ ਸਮਾਨ ਦਿੱਤਾ ਵੇਖੋ ਤੁਸੀਂ ਕਹੋਗੇ ਇਹ ਬਿਆਨ ਨਹੀਂ ਦਿੰਦੇ ਅੱਜ ਮੇਰ ਨਾਲ ਹੋਇਆ ਕੱਲ ਇਹਨਾਂ ਨਾਲ ਹੋ ਜੀਗਾ ਕੀ ਕਰੋਗੇ ਕੌਣ ਬਿਆਨ ਦੇਗਾ ਜਿੰਨਾ ਹੋ ਜਾ ਉਹ ਬੋਲਣ ਦਾ ਉਹਦਾ ਸੁਣ ਲੋ ਤੁਸੀਂ ਦੋ ਨਾ ਵੀ ਸੁਣਨਾ ਜਾਂਦੇ ਤੇਨੇ ਘੰਟੇ ਹੋ ਗਏ ਤੇ ਗਾਫਰ ਯਾਰ ਨਹੀਂਦਰ ਜੋਈ ਪੰਜਾਬ ਕੇ ਇੱਕ ਗੁੰਡਰਾਜ ਨਹੀਂ ਹਨ ਕੀ ਹੈ ਨਾ ਨਾ ਆਪਸ ਵਿੱਚ ਕੋਈ ਲੈਣ ਦੇਣ ਦਾ ਕੋਈ ਮਾਮਲਾ ਹੈ ਬਸ ਬਾਕੀ ਅਸੀਂ ਇਸ ਸੰਬੰਧੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੋ ਵੀ ਗੱਲ ਸਾਹਮਣੇ ਆਊਗੀ ਤਬ ਜ਼ਿਕਰਾ ਉਹਦੇ ਮੁਤਾਬਕ ਜਿਹੜੀ ਕਾਰਵਾਈ ਅਮਰੋਚ ਚਲਾਈ ਜਾਈ ਹੋਵੇ ਤੇ